ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆ ਗਏ ਆਪਾਂ ਸਵੇਰੇ ਖੇਤ, ਚੱਲ ਪਿਆ ਕੰਮ, ਚੱਲ ਰਹੀ ਜੇਸੀਬੀ। ਇੱਧਰ ਬੰਦੇ ਬੈਠੇ ਆਪਣੇ ਰੋਟੀ ਖਾਣ ਲੱਗੇ ਨੇ, ਰੋਟੀ ਆ ਗਈ ਘਰੋਂ। ਇੱਧਰ ਪ੍ਰਸ਼ਾਦਾ ਪਾਣੀ ਚੱਲ ਰਿਹਾ, ਇੱਧਰ ਫੁੱਲ ਕੰਮ ਚੱਲਣ ਲੱਗਾ, ਚਲਾਤੀ ਜੇਸੀਬੀ ਸਵੇਰੇ ਸਵੇਰੇ। ਅੱਜ ਤਾਂ ਕਹਿੰਦੇ ਚੱਕ ਕੇ ਜਾਣਾ ਸਾਰਾ, ਬਸ ਥੋੜਾ ਜਿਹਾ ਰਹਿ ਗਿਆ। ਲੱਗ ਰਹੇ ਨੇ ਮੁੰਡੇ, ਖੜੇ ਨੇ 4x4, 855, 4x4 ਹੀ ਨੇ। ਉਧਰੋਂ ਚੱਲ ਰਹੇ ਨੇ ਉਧਰ।
ਵਾਰਿਆਂ ਤੋਂ ਬਿਨਾਂ ਕਿੱਥੇ ਚੱਲਦੇ, ਸ਼ਹਿਰ ਚੱਲਦੇ ਆ ਪਿੰਡਾਂ ਦੇ ਸਹਾਰੇ ਨੀ। ਓ ਫਸਲਾਂ ਖੇਤਾਂ 'ਚ ਸੋਹਣੇ ਰੰਗੀਆਂ, ਓ ਫਸਲਾਂ ਖੇਤਾਂ 'ਚ ਸੋਹਣੇ ਰੰਗੀਆਂ, ਵੇਖੀਂ ਜੱਟ ਦੇ ਚੁਬਾਰੇ ਤੇ ਖਲੋ ਕੇ ਨੀ।
ਆ ਗੜ ਗਿਆ ਟਰੈਕਟਰ, ਲੱਗ ਰਹੀ ਹੈ ਜੇਸੀਬੀ ਕੱਢਣ।
ਥਣ ਲੈਣ ਨੂੰ ਫਸਾਇਆ ਸੀ ਇੱਥੇ ਕੀ।
ਆੜ ਚ ਲੱਗ ਗਿਆ ਟਰੈਕਟਰ ਕਹਿੰਦੇ ਮਿੱਤਰੋ, ਜ਼ੋਰ ਪੂਰਾ ਲੱਗ ਰਿਹਾ ਮਸ਼ੀਨ ਦਾ। ਦੇਖੋ, ਇਹ ਨਿਕਲ ਗਿਆ, ਉਹ ਨਿਕਲ ਗਿਆ। ਜ਼ੋਰ ਹੈਗੇ ਨੇ ਟਰੈਕਟਰ ਦੇ ਵਿੱਚ, ਲੈ ਗਿਆ ਕੱਢ ਕੇ ਟਰਾਲੀ ਨੂੰ। ਜ਼ੋਰ ਹੈਗੇ ਨੇ ਬਾਈ ਦੇਖਣ ਚ। ਤੇ ਜ਼ੋਰਾਂ ਸ਼ੋਰਾਂ ਦੇ ਬਾਈ। ਲਾਤਾ ਮੁੰਡੇ ਨੇ 4x4 gear, ਦੇਖੋ ਕੀ ਬਣਦਾ। ਤੇਰੀ ਤੇਰੀ। ਦਬ ਗਿਆ ਬਈ, ਦਬ ਗਿਆ। ਦੇਖੋ ਕੱਢਦਾ ਜਾਂਦਾ, ਜ਼ੋਰ ਪੂਰਾ ਲਾ ਰਿਹਾ ਤੈਨੂੰ। ਲੈ ਆ ਵੀ ਲੈ, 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 ਬੰਦ ਰੇਸ ਤੇ ਰਹਿ ਪਤੰਦਰਾ। ਲੈ ਬਈ ਚਾਹ ਪੀ ਤੂੰ। ਮਾਂ ਕਰੇ ਉਹ ਲਾਤਾ। ਚੱਲ ਰਿਹਾ ਕੰਮ ਪੂਰਾ। ਕੀ ਮਾਹੌਲ ਆ ਉਹ? ਕੀ ਮਾਹੌਲ ਆ?
ਮਾਹੌਲ ਇੱਕ ਨੰਬਰ ਚ ਆ, ਮੈਂ ਕਿਹਾ ਆਪਾਂ ਦਬਦੇ ਨਹੀਂ ਹੈਗੇ।
ਟਰੈਕਟਰ ਟਰੂਟ ਕੱਢਦੇ ਨੇ ਕਿ ਕੱਢਦੇ ਨਹੀਂ?
ਆਪਾਂ ਗੌਰ ਦੇਣੀ ਆ, ਬਹੁਤ ਸਿਰੇ ਦਾ ਟਰੈਕਟਰ ਹੈ ਜੀ। ਬਹੁਤ ਤਗੜਾ ਟਰੈਕਟਰ ਹੈ ਇਹ।
ਅੱਛਾ ਜੀ। ਦਬਦਾ
ਨਹੀਂ? ਉਹਨਾਂ ਨੂੰ ਤਾਂ ਹੈਗਾ, ਉੜਦਾ ਨਹੀਂ ਹੈਗਾ ਜੀ।
ਦਬਦਾ ਨਹੀਂ ਹੈਗਾ?
ਇਹ ਨਹੀਂ ਦਬਦਾ ਜੀ, ਉਹ 20 ਗੇਲ ਕੱਢ ਗਈ ਇਹ,
ਉੱਥੇ ਟਰੈਕਟਰ ਕੱਢਦੇ ਨਹੀਂ, ਉੱਥੇ ਲਾਉਣ ਲੱਗ ਰਹੇ ਨੇ।
ਉੱਥੇ ਹੀ ਸਾਰੇ ਕੱਢਦੇ ਨੇ ਜੀ, ਇਕੱਲਾ ਇਹੀ ਆਉਂਦਾ ਜੀ, ਖਾਲੀ ਇਹੀ, ਇਕੱਲੇ ਹੀ ਆਉਂਦਾ।
ਬੰਦ ਰੇਸ ਤੇ।
ਬੱਲਾ ਬੰਦ ਰੇਸ ਤੇ ਹੀ ਵੜਿਆ ਹੁੰਦਾ।
ਟਰਾਲੀ ਫੁੱਲ ਭਰਾਏਗਾ? ਟਰਾਲੀ ਫੁੱਲ ਭਰਾਏਗਾ?
ਫੁੱਲ ਆ ਬੱਕਾ, ਸਿਰੇ ਲਾਵਾਂਗੇ ਆਪਾਂ।
ਗਾਲਾਂ ਤਾਂ ਨਹੀਂ ਪੈਂਦੀਆਂ ਜੇ ਕੱਢ ਜਾਣਾ ਹੋਵੇ?
ਗਾਲਾਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਮਿਲ ਜਾਂਦੀਆਂ ਨੇ, ਦੂਜਿਆਂ ਨੂੰ ਮਿਲਦੀਆਂ ਨੇ, ਆਪਾਂ ਨੂੰ ਕਿਉਂ, ਇਹ ਤਾਂ ਕੱਢਦੇ ਹੀ ਨਹੀਂ।
ਕੱਢਦੇ ਨਹੀਂ?
ਤਗੜਾ ਟਰੈਕਟਰ।
ਜ਼ੋਰ ਜ਼ਿਆਦਾ ਨੇ ਵਿੱਚ?
ਬਹੁਤ ਜ਼ਿਆਦਾ ਜ਼ੋਰ ਹੈ ਜੀ।
ਪੂਰੇ ਨਜ਼ਾਰੇ ਨੇ।
ਫੁੱਲ ਮੱਕਿਆ ਇੱਕ ਨੰਬਰ ਚ।
ਆ ਬੰਦੇ ਇੱਧਰ ਦੇਖੋ ਪੂਰੇ, ਉਹ ਮੁੰਡੇ ਬੈਠੇ ਨੇ ਜੀ, ਜੇਸੀਬੀ ਚੱਲ ਰਹੀ ਹੈ ਪੂਰੀ, ਜੋਰਾਂ ਸ਼ੋਰਾਂ ਦਾ ਕੰਮ ਹੈ, ਜਾਣ ਲੱਗਾ ਟਰੈਕਟਰ। ਹੋਰ ਪਾ ਦੇ ਟਰਾਲੀ 'ਚ, ਇਹਦੇ ਨਾਲ ਤਾਂ ਕੁਝ ਬਣਨਾ ਨਹੀਂ ਕਹਿੰਦਾ। ਫੁੱਲ ਭਰਾ ਲਈ ਟਰਾਲੀ, ਕੱਢ ਦੇ ਓਏ। ਬਾਕੀ ਦੇਖ, 4x4 ਆ ਇਹ, ਇਹਨੂੰ 4x4 John Deere ਕਹਿੰਦੇ ਨੇ। ਜਾਂਦਾ ਦੇਖ।
ਉਹ ਇੰਡੋ ਫਾਰਮ ਆਉਣ ਲੱਗ ਰਿਹਾ, ਉਧਰ 4x4 ਜਾਣ ਲੱਗ ਰਿਹਾ। ਕੰਮ ਸਿਰਾ ਜਮਾ ਓਕੇ। ਉਹ ਲਾ ਰਿਹਾ ਇੰਡੋ ਫਾਰਮ, ਦੇਖੋ ਕੀ ਬਣਦਾ, ਨਿਕਲ ਨਹੀਂ ਰਿਹਾ। ਫੁੱਲ ਜ਼ੋਰ ਲਾ ਰੱਖਿਆ ਦੇਖ ਟਰੈਕਟਰ ਨੇ, ਬੰਦ ਹੋ ਜਾਂਦਾ ਬਾਈ। ਨਾ ਬਈ, ਬੰਦ ਹੋ ਜਾਂਦਾ, ਬੰਦ ਹੋ ਜਾਂਦਾ। ਜ਼ੋਰ ਤਾਂ ਪੂਰੇ ਲਾਉਂਦਾ ਪਰ ਬੰਦ ਹੋ ਜਾਂਦਾ। ਇਹ ਲੈ ਗਿਆ ਓਏ, ਲੈ ਗਿਆ ਪੱਟ ਕੇ। ਹੈਗੀ ਆ ਜਾਨ ਬਈ ਟਰੈਕਟਰ 'ਚ, ਮੰਨਦੇ ਆ, ਗੱਲਬਾਤ ਹੈਗੀ ਆ। 855 ਮਗਰ ਪਾਈ ਟਰਾਲੀ ਤੇ ਫੁੱਲ ਕਰਤੀ। ਦੇਖੋ ਕੱਢਦਾ ਜਾਂ ਨਾ ਟੋਏ ਚੋਂ। ਹੈਗਾ ਤਾਂ 4x4 ਆ। ਬਾਕੀ ਦੇਖਦੇ ਆ ਕਿੰਨਾ ਕੁ ਜ਼ੋਰ ਮਾਰਦਾ। ਜ਼ੋਰ ਤਾਂ ਸੱਜਰਾ ਪੂਰਾ ਲਾਉਂਦਾ ਓਏ, ਬਿਨਾਂ ਲੋਡ ਤੋਂ ਹੀ ਲੈ ਗਿਆ ਪੱਟ ਕੇ, ਮਾੜਾ ਜਿਹਾ ਵੀ ਨਹੀਂ ਦਬਿਆ, ਉਹ ਲੈ ਗਿਆ। ਹੁਣ ਮਗਰ ਦੂਜਾ 855 4x4 ਲਾਤਾ, ਇਹ ਦੇਖੋ ਕੱਢੂਗਾ ਜਾਂ ਨਾ। ਇਹਦਾ ਦੇਖੋ ਕੀ ਬਣਦਾ। ਇੱਕ ਮਗਰ ਉਹ 4x4 John Deere ਆ ਗਿਆ। 4x4 ਹੀ ਚੱਲ ਰਹੇ ਨੇ। ਚਾਬੀ ਹੱਥ 'ਚ ਹੀ ਰੱਖਦਾ ਪਤੰਦਰਾ। ਮਾਰਦਾ ਜ਼ੋਰ ਪੂਰਾ ਫੁੱਲ। ਜ਼ੋਰ ਮਾਰਦਾ ਨਾ ਪੂਰਾ, ਦਬਦਾ ਦੁਬਦਾ ਨਹੀਂਗਾ। ਲੱਗ ਰਹੀ ਹੈ ਭਰਨ, ਫਿਰ ਦੇਖਦੇ ਆ 855 ਕੱਢਦਾ ਜਾਂ ਨਾ। ਕਹਿੰਦਾ ਕੱਢ ਦਿੰਦਾ ਇਹਦਾ, ਕਹਿੰਦਾ 855 ਤਕੜੀ ਵਾਲਾ ਨਹੀਂ ਕਹਿੰਦਾ। ਸਿਫਤ ਕਰ ਰਿਹਾ, ਕਹਿੰਦਾ ਜੌਂਡੀਅਰ ਮਾੜਾ, ਇਹ ਜੌਂਡੀਅਰ ਨੂੰ ਲੱਦੀ ਜਾਂਦਾ, ਕਹਿੰਦਾ ਮੇਰੇ ਵਾਲਾ ਬੜਾ ਤਕੜਾ। ਛੇੜਦਾ ਮੁੰਡੇ ਨੇ, ਬੈਕ ਕਰਕੇ ਤੋਰੂਗਾ, ਕਹਿੰਦਾ ਤਾੜ ਕੇ ਲਿਆਉਂਗਾ। ਦੇਖਦੀ ਦੇਖ, ਲੈ ਗਿਆ ਪੱਟ ਕੇ। ਆ ਭੈਣ ਦਾ ਅੰਨ੍ਹੇ ਜ਼ੋਰ ਰਹਿੰਦਾ, ਉਹੀ ਭੈਣ ਦੇ ਜ਼ੋਰ ਵਾਲਾ ਮਾਰਦਾ ਕਹਿੰਦਾ, ਆ ਲੈ ਗਿਆ। ਤਕੜੀ ਜਿਹਾ ਕਹਿੰਦਾ, ਇੱਧਰ ਮਗਰ ਜੌਂਡੀਅਰ ਲੱਗ ਗਿਆ। ਚੱਲ ਰਿਹਾ ਵੀਰੇ ਕੰਮ ਪੂਰੇ ਜ਼ੋਰਾਂ ਸ਼ੋਰਾਂ ਤੇ। ਲੱਗ ਰਹੀ ਜੀਸੀਬੀ ਭਰਨ ਇੱਧਰ। ਇੱਧਰ ਟਰਾਲੀਆਂ ਉੱਧਰ ਲੈ ਗਈਆਂ ਨੇ, ਉੱਥੇ ਟਰਾਲੀਆਂ ਉੱਧਰ ਲੈ ਗਈਆਂ ਨੇ। ਇੱਕ ਤਾਂ ਇੰਡੋ ਫਾਰਮ ਖੜਿਆ ਖੜਿਆ, ਉਹਨੂੰ ਹੁਣ ਟੋਚਨ ਪਾ ਕੇ ਕੱਢਣਾ ਪਊਗਾ। ਉਹ ਕੱਢ ਰਿਹਾ ਇੰਡੋ ਫਾਰਮ। ਆ ਛੋਟਾ ਸੋਨਾਲੀਕਾ ਖੜਿਆ। 855 4x4। ਅੱਜ ਅੱਜ ਕੰਮ ਨਿਬੜ ਜੂਗਾ, ਮਿੱਟੀ ਚੱਕੀ ਜਾਊਗੀ, ਥੋੜੀ ਜਿਹੀ ਰਹਿ ਗਈ ਬਸ। ਹਾਂ, ਉਹਨਾਂ ਕਹਿੰਦੇ 5210 ਜੌਂਡੀਅਰ। ਮੁੰਡਾ ਕਹਿੰਦੇ ਨਵੀਂ ਬੈਠਾ ਤੇ ਧੱਕਾ ਜ਼ਿਆਦਾ ਕਰਦਾ ਟਰੈਕਟਰ ਨਾਲ। ਪਤੰਦਰ ਨੇ ਲਿਫਟ ਵੀ ਨਹੀਂ ਥੱਲੇ ਲਾਈ, ਐਂ ਦੱਬੀ ਆਉਂਦਾ ਉਹਨੂੰ ਟਰੈਕਟਰ ਨੂੰ, ਲਿਫਟ ਹੀ ਨਹੀਂ ਥੱਲੇ ਲਾਉਂਦਾ। ਆਹ ਆਉਂਦਾ ਦੱਬੀ, ਭੜਕਾਉਂਦੀ ਵਗਿਆ ਆਉਂਦਾ ਟਰਾਲੀ ਨੂੰ।
ਵੀਰੇ, ਖੇਤ 'ਚ ਜਮਾ ਰੌਣਕ ਹੀ ਰੌਣਕਾਂ ਲੱਗੀਆਂ ਪਈਆਂ ਨੇ। ਆਹ ਦੇਖੋ, ਜੱਟ ਦੇ ਖੇਤ 'ਚ ਅੱਜ ਅੰਤਾਂ ਦਾ ਲੋਹਾ ਖੜਿਆ, ਚੱਲ ਰਹੀ ਹੈ JCB। ਆ ਖੜੇ ਨੇ ਟਰੈਕਟਰ, ਉਧਰ ਕੰਪਿਊਟਰ ਕਰਾ ਚੱਲਣ ਲੱਗ ਰਿਹਾ। ਖੁਸ਼ ਹੋਇਆ ਪਿਆ ਦਿਲ ਅੱਜ ਦਾ ਜਮਾ, ਨਿਰਾ ਲੋਹਾ ਖੜਿਆ।
ਭੜਕਾ ਭੜਕਾ ਕੇ ਮਾਰੂੰਗਾ ਮੈਂ ਤੈਨੂੰ।
ਕਹਿ ਦੇਂਗਾ ਕਿ ਜੌਂਡੀਅਰ ਟਾਇਰ ਖਾ ਗਿਆ, ਜਾਂ ਫੇਰ ਕਹਿੰਦੀ ਆੜ੍ਹਤੀਆ ਕਾਟ ਲਾ ਗਿਆ, ਜਾਂ ਫੇਰ ਕਹਿੰਦੀ ਨਵਾਂ ਪਾਉਣਾ ਬਾਥਰੂਮ ਐਤਕੀਂ, ਕਹਿੰਦੀ ਨਵਾਂ ਪਾਉਣਾ ਬਾਥਰੂਮ ਐਤਕੀਂ।
ਜਾਨੇ ਦੱਸ ਕਿਹੜੀ ਲੈ ਕੇ ਦਈਏ ਟੂਮ ਐ ਤੇ।
ਮੁੰਡੇ ਸਾਰੇ ਇਹ 4x4 ਦੇ ਫੈਨ ਨੇ। 255 ਆ ਖੜੇ ਨੇ 4x4, ਇੱਕ ਜੌਂਡੀਅਰ ਆ ਖੜਿਆ 4x4। John Deere ਤੇ 855 ਹੀ ਚੱਲਦੇ ਨੇ। 4x4 ਤੋਂ ਬਿਨਾਂ ਟਰੈਕਟਰ ਨਹੀਂ ਚਲਾਉਂਦੇ।
ਜੀ ਮਿੱਤਰੋ, ਫਿਰ ਚਲਾ ਤੀ JCB, ਲੱਗ ਗਈ ਟਰਾਲੀਆਂ ਭਰਨ, ਖੜੀਆਂ ਨੇ ਟਰਾਲੀਆਂ। ਉਹ ਪਰਲੇ ਪਾਸੇ ਟਰੈਕਟਰ ਚੱਲ ਰਹੇ ਨੇ, ਟਰਾਲੀਆਂ ਖਾਲੀ ਹੋਣ ਲੱਗ ਰਹੀਆਂ ਨੇ। ਇੱਥੋਂ ਟਰਾਲੀਆਂ ਭਰਨ ਲੱਗ ਰਹੀਆਂ, ਮਸ਼ੀਨ ਚੱਲ ਰਹੀਆਂ ਨੇ, 4x4 ਹੀ ਚੱਲ ਰਹੀਆਂ ਨੇ। ਅੱਜ ਮੀਂਹ ਪੈਣ ਕਰਕੇ ਕਹਿੰਦੇ ਦੂਜੇ ਚੱਲਣੇ ਨਹੀਂ, ਫਿਰ 4x4 ਹੀ ਚਲਾਤੇ। ਕਹਿੰਦੇ 4x4 ਜ਼ੋਰ ਵੱਧ ਲਾਉਣਗੇ। ਚੱਲਦੇ ਆ 4x4। ਮਾਹੌਲ ਪੂਰਾ ਸਿਰਾ ਬਣਿਆ ਪਿਆ ਖੇਤ ਦੇ ਵਿੱਚ, ਰੰਗ ਲੱਗੇ ਪਏ ਨੇ, ਨਜ਼ਾਰਾ ਆ ਰਿਹਾ ਪੂਰਾ। ਆ ਸਾਡੇ ਅਮਰੀਕ ਸਿੰਘ ਜੀ ਪਾਣੀ ਕੱਢਦੇ ਫਿਰਦੇ ਨੇ ਪਹੀ ਚੋਂ। ਆਪਾਂ ਖੇਤ ਆਏ ਹੋਏ ਆ, ਮਿੱਟੀ ਚੱਕਣ ਦੇ ਰਹੇ ਆ। ਟਰੈਕਟਰ ਟਰੈਕਟਰ ਖੜੇ ਨੇ ਖੇਤ 'ਚ, ਆਹ ਵੀ ਖੜਿਆ, ਉਹ ਖੜਿਆ, ਦੋ ਪਰਾਂ ਖੜੇ ਨੇ। ਦੇਖੋ, ਇਹ ਮਗਰ ਕਰਾਹ ਪਾਉਣਗੇ 4x4 ਦੇ। ਉਹ JCB ਆਉਣ ਲੱਗ ਰਹੀ ਹੈ ਹਲੇ, ਉਹ ਆਉਣ ਲੱਗ ਰਹੀ ਹੈ JCB। ਫਿਰ ਤੁਹਾਨੂੰ JCB ਚੱਲਦੀ ਵੀ ਦਿਖਾਵਾਂਗੇ। ਆਹ ਸਾਰਾ ਵਾਹਣ ਦੇਖੋ, ਜੌਂਡੀਅਰ ਹੀ ਜੌਂਡੀਅਰ ਹੋਏ ਪਏ ਨੇ, ਜੌਂਡੀਅਰ ਜੌਂਡੀਅਰ।
ਆਹ ਵਾਹਣ ਉੱਚਾ।
ਕਿਹੜਾ? ਆਹ ਉਰਾਂ ਉੱਚਾ, ਉਰਾਂ ਤੋਂ ਉੱਚਾ। ਇੱਧਰ ਆਹ ਪਾਸਾ ਆ ਜਿਹੜਾ ਅੱਜ ਚੱਕਿਆ, ਉੱਚਾ ਇਹ।
ਹੈਲੋ।
ਟਾਈਮ ਦੱਸੀ ਕਿੰਨਾ ਹੋ ਗਿਆ? 2:41।
ਚੂਹੀ ਚੱਕ ਲਈ ਉਹ ਲੈ, ਚੂਹੀ ਚੱਕ ਲਈ ਉਹਦੇ ਉੱਤੇ, ਉਹ ਥੱਲੇ ਉਤਰਿਆ ਮੈਂ ਤੇਰੇ ਉੱਤੇ ਸਿੱਟਾਂ।
ਹੈਂ, ਬਾਲਾ ਪੱਕਾ ਪਤੰਦਰ ਇਹ। ਥੱਲੇ ਉਤਰਿਆ ਟਰੈਕਟਰ ਤੋਂ।
ਚੂਹੀ ਚੱਕੀ ਖੜੇ ਹੋਏ।
ਹਾਂ,
ਡਰਦਾ ਬਹੁਤਾ ਨਾ। ਉਹ ਫੇਰ ਚੱਕ ਲਈ, ਉਹ ਫੇਰ ਉਤਰ ਗਿਆ। ਟਰੈਕਟਰ ਦੇ ਧਰੂ।
ਉਹ ਜੇਬ।
ਉਹ ਜੇਬ ਚ ਪਾਤੀ। ਹੁਣ ਤੋਰੇ ਲਊ ਉਹ। ਟਾਈਮ ਕਿੰਨਾ ਹੋ ਗਿਆ ਦੱਸੀ?
45
39।
45।
ਰੋਕਿਆ ਕਾਹਤੋਂ ਆ ਕਦੇ?
ਚਲਾ ਦੂੰ
ਤੁਰੇ ਜਾਂਦਾ ਲਾ ਦੇ ਆ।
ਹੁਣ ਮੈਨੂੰ ਕਹੂਗਾ ਵੀ ਤੂੰ ਬਾਕੀ ਮੇਰਾ ਯਾਰ, ਮੈਂ ਇੰਨਾ ਕੰਮ ਖਾਲ ਕਰਿਆ
ਹੂੰ, ਤੈਂ ਕਾਹਤੋਂ ਖੜਾਤਾ ਉਹ?
ਦੋ ਟਰੈਕਟਰਾਂ ਦੀ ਕੰਮ ਔਖਾ ਦੇ ਸੁਣਨੇ।
ਦੋ ਦੀਆਂ ਨੇ
ਚੱਲ ਤੂੰ ਦੇ ਕਿਹੜੇ ਤੋਂ।
ਗੱਲ ਬਾਕੀ ਆ ਤੇਰੀ।
ਬਾਬੇ ਦੀ ਕਿਰਪਾ ਨਾਲ ਅੱਜ ਮਿੱਟੀ ਚੱਕਣ ਵਾਲਾ ਕੰਮ ਨਿਬੜ ਗਿਆ ਤੇ ਹੁਣ ਟਰਾਲੀਆਂ ਲੱਗ ਰਹੀਆਂ ਧੋਣ, ਦੋ ਟਰਾਲੀਆਂ। ਝੋਲਾ ਚੱਲ ਰਿਹਾ ਸਪਰੇਅ ਵਾਲਾ, ਲੱਗ ਰਿਹਾ ਟਰਾਲੀਆਂ ਧੋਣ। ਭਾਈ ਹੋਰੀ ਕਹਿੰਦੇ ਵੀ ਟਰਾਲੀਆਂ ਧੋ ਦੇਣੇ ਆ, ਫਿਰ ਮੀਂਹ ਦਾ ਨਹੀਂ ਪਤਾ ਕਦੋਂ ਆ ਜੇ। ਉਹ ਖੜਾ ਪਰਲੇ ਪਾਸੇ ਜੇਸੀਬੀ ਖੜੀ ਆ ਤੇ ਆਪਣਾ ਲੱਗ ਰਿਹਾ ਧੋਣ। ਤੇ ਹੁਣ ਰਹਿ ਗਿਆ ਵਾਹਣ ਪੱਧਰ ਕਰਨ ਵਾਲਾ ਤੇ ਚੱਕਣ ਵਾਲਾ ਕੰਮ ਅੱਜ ਨਿਬੜ ਗਿਆ।